ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਵਨਾਪ੍ਰੀਤ ਜੀ ਅੱਜ ਦੀ ਗੱਲ ਨਹੀਂ ਹੈ, ਕਿਰਤ ਨਿੰਦਕ ਕਾ ਧੁਰੀ ਪਿਆ, ਧੁਰ ਤੋਂ ਹੀ ਨਿੰਦਕ ਆਉਂਦੇ ਆ ਔਰ ਨਾਮ ਜਪਣ ਵਾਲੀਆਂ ਰੂਹਾਂ ਵੀ ਕਿਰਤ ਕਰਨ ਵਾਲੇ ਜਸ ਕੀਰਤ ਵਾਲੇ ਧੁਰ ਤੋਂ ਹੀ ਆਉਂਦੇ ਆ ਔਰ ਨਿੰਦਕ ਨੇ ਆਪਣਾ ਕੰਮ ਕਰਨਾ ਹੈ, ਭਗਤੀ ਭਾਵਨਾ ਤੇ ਪ੍ਰੇਮ ਵਾਲਿਆਂ ਨੇ ਆਪਣਾ ਕੰਮ ਕਰਨਾ ਹੈ ਤੇ ਸੰਤ ਸਿਪਾਹੀ ਹੈ ਜਿਹੜਾ ਮੁੱਢ ਤੋਂ ਆਪਣਾ ਕੰਮ ਕਰਦਾ ਹੈ।
ਜੀ। ਹਾਂਜੀ। ਜੀ।
ਇਹ ਥੋੜ੍ਹਾ ਹੁੰਦਾ ਵੀ ਤੁਸੀਂ ਜਣੇ ਖਣੇ ਤੇ ਇਲਜ਼ਾਮ ਲਾ ਦਿਓ।
ਹਾਂਜੀ।
ਸੰਪਰਦਾਵਾਂ ਨੂੰ ਬੜੀਆਂ ਏਜੰਸੀਆਂ ਨੇ, ਇਹ ਬੜੇ ਕੋਝੇ ਢੰਗ ਦੇ ਨਾਲ ਇਸ ਸੰਪਰਦਾਵਾਂ ਦੀ ਨਿੰਦਿਆ ਹੋ ਰਹੀ ਹੈ ਔਰ ਸੰਪਰਦਾਵਾਂ ਨੂੰ ਤੋੜਿਆ ਜਾ।
ਹਾਂਜੀ।
ਸੰਪਰਦਾਵਾਂ ਥੰਮ ਹੁੰਦੀਆਂ ਹਰ ਪੰਥ ਦਾ, ਔਰ ਤੁਹਾਡੇ ਥੰਮ ਕੱਢ ਦਈਏ ਤੇ ਕੀ ਰਹਿ ਗਿਆ ਬਾਕੀ?
ਜੀ।
ਇਸ ਕਰਕੇ ਜਿਹੜੀ ਅੱਜ ਦੀ ਇਕੱਤਰਤਾ ਹੈ, ਇਹ ਇੱਕ ਬਹੁਤ ਵੱਡੀ ਇੱਕ ਇਤਿਹਾਸਕ ਇਕੱਤਰਤਾ ਹੈ।
ਹਾਂਜੀ। ਕੀ ਫੈਸਲਾ ਲਿਆ ਗਿਆ ਜੀ ਅੱਜ ਦੀ ਮੀਟਿੰਗ 'ਚ?
ਇੱਥੋਂ ਅੱਜ ਫੈਸਲਾ ਇਹ ਲਿਆ ਗਿਆ ਵੀ ਜੇ ਤਾਂ ਕੋਈ ਵੀ ਦੁਸ਼ਟ ਨਿੰਦਕ, ਮਤਲਬ amritpal singh mehron ਹੈ, ਉਹ ਕੀ ਚੀਜ਼ ਆ, ਉਹ ਕੋਈ ਜਥੇਦਾਰ ਆ ਜਾਂ ਕੋਈ ਉਹਨੂੰ ਕਿਸੇ ਅਥਾਰਟੀ ਦਿੱਤੀ ਆ ਜਾਂ ਚਾਹੁੰਦਾ ਕੀ ਹੈ?
ਜੀ। ਹਾਂਜੀ। ਹਾਂ। ਹਾਂਜੀ।
ਉਹ ਪਹਿਲਾਂ ਗੁਲਾਬ ਸਿੰਘ ਜੀ ਨੂੰ ਵੀ ਉਹਨਾਂ ਨੇ ਕਿਤੇ ਪਤਾ ਨਹੀਂ ਕਿਹਨੂੰ ਕਿਹਨੂੰ ਤੰਗ ਕੀਤਾ, ਪਰ ਉਹ ਹੈ ਕੀ ਚੀਜ਼?
ਹਾਂਜੀ।
ਮੈਂ ਤਾਂ ਆਪਣੇ ਵੱਲੋਂ ਕਹਿਣਾ ਕਿ ਜੇ Budha Dal ਨੇ ਨਾ ਨੱਥ ਪਾਈ ਜਾਂ ਨਾ ਮੰਨਿਆ ਤਾਂ ਬਾਬਾ ਲਾਲ ਸਿੰਘ ਭਿੱਖੀ ਵਾਲੇ ਖੜੇ ਨੇ, ਮੈਂ ਖੜਾ, ਅਸੀਂ ਨੱਥ ਹੁਣ ਜ਼ਰੂਰ ਪਾਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਗੱਲ ਹੈ, ਇੱਥੋਂ ਫੈਸਲਾ ਗਿਆ ਵੀ ਦੁਸ਼ਟ ਨੂੰ ਨੱਥ ਪਾਉਣੀ ਆ, ਦੁਸ਼ਟਾਂ ਨੂੰ ਨੱਥ ਪੈਂਦੀ ਆਈ।
ਜੀ।
ਔਰ ਜਿਹੜੀ ਮੈਂ ਆਮ ਜਨਤਾ ਨੂੰ ਔਰ Nanaksar ਸੰਪਰਦਾਇ ਸ਼ਰਧਾਲੂਆਂ ਨੂੰ ਬੇਨਤੀ ਕਰਦਾ ਕਿ ਉਹ ਇਹੋ ਜਿਹੇ ਬਕਾਵੇ ਵਿੱਚ ਕਿਸੇ ਦੇ ਨਾ ਆਉਣ।
ਜੀ। ਹਾਂਜੀ।
ਇਹ ਇੱਕ ਚਾਲ ਹੈ, ਚਾਲ ਦੁਸ਼ਟ ਚੱਲ ਰਿਹਾ ਸੀ, ਉਹਦੀ ਪੰਥ ਅੱਗੇ ਫੇਲ ਹੋ ਗਈ ਹੈ।
ਜੀ।
ਸੁਣੋ, ਮੈਂ ਸਿੰਦਰ ਸਿੰਘ ਉਰਫ ਫੌਜਾ ਸਿੰਘ ਪੁੱਤਰ ਫੈਜ਼ ਸਿੰਘ, ਪਿੰਡ ਸਵਾਨਾ, ਤਹਿਸੀਲ ਜਲੰਧਰ, ਇਹ ਕਬੂਲ ਕਰਦਾ ਹਾਂ ਕਿ ਮੈਂ ਬੀਬੀਆਂ ਨਾਲ ਕੁਕਰਮ ਕੀਤੇ ਹਨ, ਜਿਨ੍ਹਾਂ ਦੀ ਵੀਡੀਓ ਬਣ ਚੁੱਕੀ ਹੈ। ਮੈਂ ਇਸ ਤੋਂ ਬਾਅਦ ਦੁਨੀਆ ਵਿੱਚ ਕਿਤੇ ਵੀ ਪ੍ਰਚਾਰ ਦੇ ਤੌਰ 'ਤੇ ਨਹੀਂ ਵਿਚਰਾਂਗਾ। ਮੈਂ ਪ੍ਰਾਈਵੇਟ ਤੌਰ 'ਤੇ ਵੀ ਪ੍ਰਚਾਰ ਨਹੀਂ ਕਰਾਂਗਾ। ਮੈਂ ਹੁਣ ਤੋਂ ਬਾਅਦ ਤੁਰੰਤ ਜਿੱਥੇ ਕਿਤੇ ਮੇਰੇ ਡੇਰੇ ਹਨ, ਇਹਨੂੰ ਬੰਦ ਕਰਦਾ ਹਾਂ। ਅੱਜ 13 ਨਵੰਬਰ 2022 8:40 PM ਤੋਂ ਬਾਅਦ ਕਿਸੇ ਵੀ ਡੇਰੇ ਦਾ ਮੁਖੀ ਨਹੀਂ ਹੋਵਾਂਗਾ। ਇਹਨਾਂ ਡੇਰਿਆਂ ਦਾ ਸਾਰਾ ਸਰਮਾਇਆ ਅਤੇ
Just hold on, let him finish the recording.
ਡੇਰਿਆਂ ਦੀ ਪ੍ਰਾਪਰਟੀ ਪੰਥ ਵੱਲੋਂ ਨਿਰਧਾਰਤ ਟਰਸਟ ਕਮੇਟੀ ਸੌਂਪ ਦਿੱਤੀ ਜਾਵੇਗੀ। ਬਾਅਦ ਵਿੱਚ ਅਕਾਲ ਤਖਤ ਨੂੰ ਸਪੁਰਦ ਕਰ ਦਿੱਤੀ ਜਾਵੇਗੀ। ਮੈਂ ਆਪਣੇ ਕੀਤੇ ਗੁਨਾਹ ਨੂੰ ਕੌਮ ਤੋਂ ਮਾਫੀ ਮੰਗਦਾ ਹਾਂ ਤੇ ਪਹਿਲ ਦੇ ਆਧਾਰ ਤੇ ਅਕਾਲ ਤਖਤ ਫੀਸ ਹੋਵਾਂਗਾ।
ਠੀਕ।
ਸਿੰਘ।